ਪਹਿਲਾਂ ਇੱਕ ਖਬਰ ਖੂਬ ਚਰਚਾ 'ਚ ਰਹੀ ਸੀ ਕਿ ਕੇਂਦਰ ਸਰਕਾਰ, NITIN GADKARI ਦਾ ਵਿਭਾਗ ਟੋਲ ਖਤਮ ਕਰਨ ਦੀ ਪ੍ਰਕਿਰਿਆ 'ਚ ਹੈ। ਕਿ ਟੋਲ ਖਤਮ ਹੋਣ ਤੋਂ ਮਤਲਬ ਇਹ ਨਹੀਂਗਾ ਕਿ ਤੁਹਾਡੇ ਪੈਸੇ ਕੱਟਣੋਂ ਹਟ ਜਾਣਗੇ। ਉਹ ਕਹਿੰਦੇ ਬਸ ਗੱਡੀ ਘਰੋਂ ਨਿਕਲੀ, ਹਾਈਵੇ ਤੇ ਚੜ੍ਹੀ, ਉੱਥੋਂ ਹੀ ਟੋਲ ਮੀਟਰ ਤੁਹਾਡਾ ਘੁੰਮਣਾ ਸ਼ੁਰੂ, ਨੰਬਰ ਦੇ ਹਿਸਾਬ ਨਾਲ ਆਪ ਹੀ ਕੈਮਰੇ ਇਹੋ ਜਿਹੇ ਲੱਗੇ ਹੋਣਗੇ, ਜੈਮਰ ਇਹੋ ਜਿਹੇ ਲੱਗੇ ਹੋਣਗੇ, ਉਹਨਾਂ ਨੇ ਰਿਕਾਰਡ ਕਰ ਲੈਣਾ ਕਿ ਅੱਜ ਇਹ ਗੱਡੀ ਕਿੰਨੀ ਚੱਲ ਕੇ ਆਈ, ਗੱਲ ਖਤਮ, ਤੁਹਾਡੇ ਪੈਸੇ ਕੱਟ ਜਾਇਆ ਕਰਨਗੇ। ਇਹਦਾ ਮਤਲਬ ਟੋਲ ਬੈਰੀਅਰ ਨਹੀਂ ਦਿਖਣਗੇ, ਇਹ ਅੰਦਾਜ਼ਾ ਲਾਇਆ ਜਾ ਰਿਹਾ ਸੀ। ਹੋ ਸਕਦਾ ਆਉਂਦੇ ਸਮੇਂ ਟੋਲ ਬੈਰੀਅਰ ਨਾ ਦਿਖਣ, ਪਰ ਫਿਲਹਾਲ ਟੋਲ ਪਲਾਜ਼ੇ ਤੇ ਜਿਹੜਾ ਫਾਸਟ ਟੈਗ ਰਾਹੀਂ ਤੁਹਾਡਾ ਟੋਲ ਕੱਟਿਆ ਜਾਂਦਾ, ਫਿਰ ਇਹ ਵੀ ਸੀਗਾ ਕਿ ਸ਼ਾਇਦ ਫਾਸਟ ਟੈਗ ਕਿਸੇ ਹੋਰ ਰੂਪ ਚ ਹੋ ਜਾਵੇ, ਜਦੋਂ ਗੱਡੀ ਦੇ ਨੰਬਰ ਤੋਂ ਜਾਂ ਗੱਡੀ ਦਾ ਨੰਬਰ ਹੀ ਤੁਹਾਡਾ ਖਾਤੇ ਨਾਲ ਜੁੜ ਜਾਣਾ, ਫਿਰ ਡਾਇਰੈਕਟ ਖਾਤਿਆਂ 'ਚੋਂ ਪੈਸੇ ਕੱਟੇ ਜਾਇਆ ਕਰਨਗੇ। ਹੋ ਸਕਦਾ ਇਹਦੇ ਲਈ ਵੱਖਰਾ ਖਾਤਾ ਹੋਵੇ, ਕਿਉਂ ਬੰਦਾ ਚਾਹੂਗਾ ਕਿ ਮੇਰਾ ਸੇਵਿੰਗ ਖਾਤਾ, ਮੇਰਾ ਪਰਸਨਲ ਖਾਤਾ ਇਹਦੇ ਨਾਲ ਜੁੜੇ, ਜਾਂ ਫਿਰ ਇਹ ਫਾਸਟ ਟੈਗ ਨੂੰ ਇਹ ਉਹਦੇ ਨਾਲ ਜੋੜ ਲੈਣਗੇ, ਕਿਉਂਕਿ ਹੁਣ ਫਾਸਟ ਟੈਗ ਦੀ ਵਰਤੋਂ ਇਕੱਲੇ ਟੋਲ ਪਲਾਜ਼ੇ ਤੇ ਨਹੀਂ ਹੋਏਗੀ। ਇਹ ਤੇਲ ਪਵਾਉਣ ਲਈ ਵੀ ਗੱਡੀ 'ਚ, ਇਹ ਗੈਸ ਪਵਾਉਣ ਲਈ ਵੀ ਗੱਡੀ 'ਚ, ਇਹ ਜੀ ਮਤਲਬ ਕਿ ਜਿਹੜੇ ਸੜਕਾਂ ਦੇ ਆਲੇ ਦੁਆਲੇ ਉਹ ਸਪੈਸ਼ਲ ਤੌਰ ਦੇ ਉੱਤੇ ਖਾਣ ਪੀਣ ਵਾਲੇ ਕੁਝ ਫੂਡ ਵਾਲੇ ਬਣੇ ਨੇ, ਖਾਸ ਕਰਕੇ ਜਿਵੇਂ ਵੱਡੀਆਂ ਐਕਸਪ੍ਰੈਸ ਵੇ ਬਣਨੀਆਂ, ਉਹਦੇ ਆਲੇ ਦੁਆਲੇ ਜਿਹੜੇ ਆਊਟਲੈਟ ਨੇ ਉੱਥੇ ਵੀ ਵਰਤਿਆ ਜਾ ਸਕਦਾ। ਕਹਿੰਦੇ ਜੀ ਵਰਤਿਆ ਕਿ ਇਹ ਹੋਏਗਾ। ਕਹਿੰਦੇ ਜੀ ਇਹ ਨਵਾਂ ਸਿਸਟਮ ਹੈ ਕਿ ਜਿਹੜੀ ਟੋਲ ਦੇ ਉੱਤੇ ਫਾਸਟੈਗ ਦੀ ਵਰਤੋਂ ਹੈ ਉਹ ਤਾਂ ਚੱਲੇ ਰਹੀ ਹੈ। ਉਹ ਤੋਂ ਇਲਾਵਾ ਪੈਟਰੋਲ ਪੰਪ, ਜਿਹੜੇ ਅੱਜ ਕੱਲ੍ਹ ਇਲੈਕਟ੍ਰੋਨਿਕ ਗੱਡੀਆਂ ਆ ਗਈਆਂ, ਉਹਦੇ ਚਾਰਜਿੰਗ ਦੇ ਲਈ ਜਿਹੜੀ ਪੇਮੈਂਟ ਕਰਨੀ ਪਵੇ, ਜਾਂ ਫਿਰ ਤੁਸੀਂ ਕਿਸੇ ਖਾਣ ਵਾਲੀ ਦੁਕਾਨ ਤੇ ਜਾਂਦੇ ਹੋ, ਉੱਥੇ ਮਤਲਬ ਅੱਜ ਕੱਲ੍ਹ ਜਿਹੜਾ ਹੁੰਦਾ ਨਾ ਗੱਡੀ 'ਚ ਬੈਠ ਕੇ ਲੈ ਲਓ ਜੀ, ਪਿਕ ਕਰਕੇ ਨਿਕਲ ਜਾਓ ਜੀ, ਹੈ ਨਾ, ਉੱਥੇ ਉਹੀ ਜਿਹੀ ਥਾਵਾਂ ਦੇ ਉੱਤੇ ਮਤਲਬ ਉਸੇ ਤਰ੍ਹਾਂ ਬੈਰੀਅਰ ਖੁੱਲ੍ਹੇ, ਤੁਹਾਡਾ ਪੇਮੈਂਟ ਹੋ ਗਈ ਤੇ ਜਾਓ, ਹੈ ਨਾ। ਫਿਰ ਰਸਤੇ ਦੇ ਵਿੱਚ ਕਿਤੇ ਮਕੈਨਿਕ ਦੀ ਲੋੜ, ਖਰਾਬੀ ਗੱਡੀ 'ਚ ਖਰਾਬੀ ਉਹਦੀ, ਗੱਡੀ ਦੀ ਮੇਨਟੇਨੈਂਸ ਦੇ ਲਈ ਵੀ, ਤਾਂ ਯਾਤਰਾ ਦੇ ਦੌਰਾਨ ਹੋਰ ਕਈ ਸਹੂਲਤਾਂ ਵੀ ਇਹਦੇ ਨਾਲ ਜੋੜਨ ਦੀ ਇਹ ਕਵਾਇਦ ਦੇ ਵਿੱਚ ਹੈ ਜੀ ਕਿ ਜੀ ਹੁਣ ਕੱਲਾ ਟੋਲ ਹੀ ਨਹੀਂ ਕਟੇਗਾ ਤੁਹਾਡੇ ਫਾਸਟੈਗ ਨਾਲ। ਆਉਂਦੇ ਦਿਨਾਂ ਦੇ ਵਿੱਚ ਇਸ ਯੋਜਨਾ ਤੇ ਵੀ ਕੰਮ ਹੋ ਰਿਹਾ ਹੈ। ਕੇਂਦਰੀ ਸੜਕ ਤੇ ਜਿਹੜਾ ਸੰਬੰਧਿਤ ਵਿਭਾਗ ਹੈ ਉਹਦੇ ਵੱਲੋਂ ਇਹ ਕੋਸ਼ਿਸ਼ ਹੈ ਕਿ ਮੰਤਰਾਲੇ ਨੇ ਫਾਸਟੈਗ ਨੂੰ ਇੱਕ ਮਲਟੀਪਲ ਕੰਮਾਂ ਦੇ ਲਈ ਵਰਤਣ ਦੀ ਕਵਾਇਦ 'ਚ ਕੰਮ ਵਧਾਇਆ। ਇਹ ਮਤਲਬ ਹੁਣ ਫਾਸਟੈਗ ਤੇ ਕਈ ਲੋਕ ਮਹਿਸੂਸ ਕਰਦੇ ਆ ਕਿ ਜਦੋਂ ਨਗਦ ਪੈਸੇ ਦਿੰਦੇ ਆ ਤਾਂ ਉਹਦਾ ਇੱਕ ਵੱਖਰਾ ਅਹਿਸਾਸ ਹੁੰਦਾ ਹੈ ਕਿ ਕਿੰਨੇ ਪੈਸੇ ਵੱਧ ਗਏ, ਕਿੰਨੀ ਲੁੱਟ ਹੈ, ਕਿੰਨੀ ਨਹੀਂ। ਉੱਥੇ ਫਿਰ ਜਦੋਂ ਗੇਟ ਜਾ ਖੁੱਲ੍ਹਦਾ ਐ ਤੁਹਾਡੇ ਖੜ੍ਹਨ ਤੋਂ ਬਾਅਦ, ਕਈ ਵਾਰ ਬੰਦੇ ਨੂੰ ਲੱਗਦਾ ਕਿ ਲੈ ਜਿਵੇਂ ਮੇਰੇ ਤਾਂ ਸਵਾਗਤ ਹੋ ਰਿਹਾ, ਮੇਰੇ ਆਏ ਤੇ ਗੇਟ ਖੁੱਲ੍ਹ ਗਿਆ, ਅਹਿਸਾਸ ਹੀ ਨਹੀਂ ਹੁੰਦਾ ਕਿ ਭਰਾਵਾ ਤੇਰੀ ਜੇਬ ਕੱਟੀ ਗਈ। ਸੋ ਸਾਨੂੰ ਅਹਿਸਾਸ ਖਤਮ ਹੈ ਜਦੋਂ, ਤਾਂ ਇਸੇ ਤਰੀਕੇ ਨਾਲ ਪੰਪ ਦੇ ਉੱਤੇ, ਇਸੇ ਤਰੀਕੇ ਨਾਲ ਫੂਡ ਆਊਟਲੈਟਸ ਦੇ ਉੱਤੇ ਫਿਰ ਤੁਹਾਨੂੰ ਅਹਿਸਾਸ ਹੀ ਨਹੀਂ ਹੋਣਾ ਕਿ ਖਾਣ ਵਾਲੀ ਚੀਜ਼ ਕਿੰਨੀ ਮਹਿੰਗੀ ਹੋ ਗਈ, ਤੇਲ ਦਾ ਕੀ ਰੇਟ ਹੋ ਗਿਆ। ਬਸ ਤੁਸੀਂ ਕਹਿਣਾ ਪਾ ਦੇ, ਭਰ ਦੇ ਤੇ ਪੈਸੇ ਕੱਟ ਗਏ। ਪਰ ਤੁਹਾਡਾ ਫਾਸਟੈਗ 'ਚ ਪੈਸੇ ਭਰੇ ਰੱਖਣੇ ਚਾਹੀਦੇ ਨੇ, ਤਾਂ ਹੀ ਤਾਂ ਸਰਕਾਰਾਂ ਸਿਸਟਮ ਤੁਹਾਡੀਆਂ ਜੇਬਾਂ ਵਾਰ-ਵਾਰ ਕੱਟੇਗੀ। ਸੋ ਇਹ ਨਵਾਂ ਤਰੀਕਾਕਾਰ ਸਾਹਮਣੇ ਆ ਰਿਹਾ ਜੀ, ਦੇਖਦੇ ਹਾਂ ਇਸ ਨੂੰ ਦੇਸ਼ ਦੇ ਵਾਸੀ ਕਿਵੇਂ ਲੈਂਦੇ ਨੇ। ਬਹੁਤ ਬਹੁਤ ਸ਼ੁਕਰੀਆ।